ਸਸਕੀਰਾਲ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ ਪੰਜਾਬ ਦੇ ਵਿੱਚ ਚਾਰ ਥਾਵਾਂ ਦੇ ਉੱਤੇ ਜ਼ਿਮਨੀ ਚੋਣਾਂ ਕੱਲ ਵੋਟਿੰਗ ਹੋਵੇਗੀ 23 ਨਵੰਬਰ ਨੂੰ ਨਤੀਜੇ ਆ ਜਾਣਗੇ ਕੌਣ ਜਿੱਤੇਗਾ ਕੌਣ ਹਾਰੇਗਾ ਇਹ ਬਾਅਦ ਦੀ ਗੱਲ ਹੈ ਪਰ ਚੋਣਾਂ ਨੂੰ ਲੈ ਕੇ ਸਿਆਸਤ ਜ਼ੋਰਾਂ ਦੇ ਉੱਤੇ ਐ ਬੇਕਰਮ ਸਿੰਘ ਮਜੀਠੀਆ ਖੁਰਾ ਨੇ ਇਨ੍ਹਾਂ ਚੋਣਾਂ ਦੇ ਮੱਦੇਨਜ਼ਰ ਆਪਣਾ ਬਿਆਨ ਜਾਰੀ ਕੀਤਾ ਹੈ ਤੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ ਤੇ ਦੂਜੇ ਪਾਸੇ ਉਹਨਾਂ ਨੇ ਫਿਰ ਕਿਹਾ ਉਹ ਕਹਿੰਦੇ ਮੈਂ ਪਹਿਲਾਂ ਵੀ ਕਿਹਾ ਸੀ ਤੇ ਹੁਣ ਵੀ ਇਹੀ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਨ੍ਹਾਂ ਚੋਣਾਂ ਨੂੰ ਨਾ ਲੜਨਾ ਗਲਤ ਫੈਸਲਾ ਸੀ ਸੱਚੀ ਕਾਲ ਜੀ ਸਾਰਿਆਂ ਨੂੰ ਅ ਮੈਨੂੰ ਬੜਿਆਂ ਦੇ ਫੋਨ ਆਏ ਤੇ ਮੈਨੂੰ ਪੁੱਛਦੇ ਸੀ ਕਿ ਆ ਜਿਹੜੀ ਜਿਮਨੀ ਚੋਣਾਂ ਪੰਜਾਬ 'ਚ ਹੋ ਰਹੀਆਂ ਨੇ ਇਨਾ ਹਲਕਿਆਂ ਚ ਮੀਟਰ ਸਾਹਿਬ ਕੀ ਹੋਣਾ ਚਾਹੀਦਾ ਜਾਂ ਤੁਹਾਡੀ ਕੀ رائے ਹੈ ਦਾਸ ਮਹਿਸੂਸ ਕਰਦਾ ਸੀਗਾ ਕਿ ਮੈਂ ਤਾਂ ਕੁਝ ਵੀ ਨਹੀਂ ਹੈ ਜੀ ਆਈ ਐਮ ਨੋ ਵਨ ਟੂ ਸੁਜੈਸਟ ਐਨੀਥਿੰਗ ਮੈਂ ਤਾਂ ਕੋਈ ਵੀ ਨਹੀਂ ਕੋਈ ਗੱਲ ਕਰਨ ਲਈ ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਚੋਣਾਂ ਦਾ ਬਾਈਕਾਟ ਕਰਤਾ ਤੇ ਫਿਰ ਮੇਰੀ ਸਲਾਹ رائے مشਵਰਾ ਇਹਦਾ ਮਤਲਬ ਕੋਈ ਨਹੀਂ ਰਹਿ ਜਾਂਦਾ ਮਗਰ ਕਿਉਂਕਿ ਲੋਕ ਬਾਰ-ਬਾਰ ਪੁੱਛਦੇ ਸੀ ਤੋਂ ਮੈਂ ਸੋਚਿਆ ਕਿਉਂ ਮੈਂ ਉਹ ਸਾਰੇ ਵਾਲੀ ਰੂਬਰੂ ਹੋ ਜਾਣਾ ਔਰ ਜਿਹੜੇ ਮੁੱਦੇ ਉਹ ਲੈ ਕੇ ਹੁੰਨਾ ਭਾਵੇਂ ਸ਼੍ਰੋਮਣੀ ਅਕਾਲੀ ਦਲ ਨੇ ਜੋ ਫੈਸਲਾ ਕੀਤਾ ਇਹ ਮੈਂ ਪਹਿਲਾਂ ਵੀ ਇਸ ਗੱਲ ਨੂੰ ਦਰਾਇਆ ਸੀ ਗੱਲ ਕੀਤੀ ਸੀ ਕਿ ਮੈਂ ਉਸ ਫੈਸਲੇ ਨਾਲ ਸਹਿਮਤ ਨਹੀਂ ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਇਲੈਕਸ਼ਨ 100% ਨਰਨੀ ਚਾਹੀਦੀ ਸੀ ਇਹ ਮੇਰਾ ਫੈਸਲਾ ਪਹਿਲਾਂ ਵੀ ਸੀ ਅੱਜ ਵੀ ਹੈ ਤੇ ਗਾਹ ਵੀ ਰਹੂਗਾ ਥੈਟ ਇਟ ਵਾਸ ਅ ਰੋਂਗ ਡਿਸਿਜਨ ਚਲੋ ਸਮਾਂ ਬੀਤ ਗਿਆ ਮੈਂ ਉਸ ਗੱਲ ਨੂੰ ਬਾਰ-ਬਾਰ ਦਰਾਵਾ ਉਹਦਾ ਕੋਈ ਫਾਇਦਾ ਨਹੀਂ ਔਰ ਤੁਸੀਂ ਫੈਸਲਾ ਕਰਨਾ ਕਿ ਪੰਜਾਬ ਦੀ ਜਿਹੜੀ 4 ਸੀਟਾਂ ਦੀ ਬਾਈ ਲੈਕਚਰ ਹੈ ਇਹਦੀ ਇੰਪੋਰਟੈਂਸ ਕੀ ਹੈ ਇੰਪੋਰਟੈਂਸ ਇਹਦੀ ਬਹੁਤ ਵੱਡੀ ਹੈ ਜੀ ਪੰਜਾਬ ਸਰਕਾਰ ਜਿਨੂੰ ਇਸ ਗੱਲ ਦਾ ਅਹੰਕਾਰ ਹੈ ਗਰੂਰ ਹੈ ਕਿ ਅਸੀਂ ਜੋ ਮਰਜ਼ੀ ਕਰੀਏ ਕਿਸਾਨਾਂ ਨੂੰ ਰਗੜੀਏ ਖੇਤ ਮਜ਼ਦੂਰਾਂ ਨੂੰ ਰਗੜੀਏ ਮੁਲਾਜ਼ਮ ਨੂੰ ਰਗੜਦੀਏ ਨੌਜਵਾਨਾਂ ਦਾ ਧਿਆਨ ਨਾ ਕਰੀਏ ਸੋਸ਼ਲ ਵੈਲਫੇਅਰ ਸਕੀਮਾਂ ਨਾ ਸ਼ੁਰੂ ਹੋਣ ਇਹ ਹਾਂ ਪੈਣਾ ਨੂੰ ਹਜ਼ਾਰ-ਹਜ਼ਾਰ ਰੁਪਈਆ ਨਾ ਦੇਈਏ ਕੁਝ ਕਰ ਲਈਏ ਭਗਵੰਤ ਮਾਨ ਨੂੰ ਇਹ ਹੰਕਾਰ ਹੋ ਗਿਆ ਕਿ ਮੈਨੂੰ ਪੁੱਛਣ ਵਾਲਾ ਕੋਈ ਨਹੀਂ ਮੈਨੂੰ ਬਦਲਣ ਵਾਲਾ ਕੋਈ ਨਹੀਂ ਔਰ ਕਿਥੇ ਨਾ ਕਿਥੇ ਜਿਹੜੀ ਜਲੰਧਰ ਦੀ ਜਿਮਨੀ ਚੋਂ ਹੋਈ ਆ ਉਸਨੇ ਉਹ ਹੰਕਾਰ ਨੂੰ ਹੋਰ ਬਲ ਦਿੱਤਾ ਇਸ ਲਈ ਮੇਰੀ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਭਾਈ ਸਰਕਾਰਾਂ ਬਣਾਉਣ ਵਾਲੇ ਤੁਸੀਂ ਸਰਕਾਰਾਂ ਢਾਉਣ ਵਾਲੇ ਤੁਸੀਂ ਇੱਕ ਨੀ ਅਨੇਕਾਂ ਸਰਕਾਰਾਂ ਤੁਸੀਂ ਬਣਾਈਆਂ ਤੇ ਤੁਸੀਂ ਬਦਲੀਆਂ ਵੀ ਨਹੀਂ ਹੰਕਾਰ ਅਨੇਕਾਂ ਦੀ ਤੋੜੇ ਜਿਨ੍ਹਾਂ ਨੂੰ ਸਾਡੇ ਅਰਗਿਆਂ ਨੂੰ ਹੰਕਾਰ ਹੋ ਜਾਂਦਾ ਸੀ ਕਿ ਸਾਨੂੰ ਕੋਈ ਬਦਲਨ ਜੋਗਾ ਨਹੀਂ ਤੁਸੀਂ ਉਹਨਾਂ ਦੇ ਹੰਕਾਰ ਭੰਨੇ ਆ ਫਰੋਮੀ ਅਕਾਲੀ ਦਲ ਦੀ ਸਰਕਾਰ ਲੰਮਾ ਸਮਾਂ ਰਹੀ ਬਦਲਤੀ ਕਾਂਗਰਸ ਦੀ ਆਈ ਬਦਲਤੀ ਅੱਜ ਆਮ ਆਦਮੀ ਪਾਰਟੀ ਦੀ ਆਈ ਔਰ ਮੈਂ ਜੋ ਮੇਰਾ ਇਹ ਮੰਨਣਾ ਕਿ ਜਿੱਡਾ ਵੱਡਾ ਬਹੁਮਤ ਆਇਆ ਇਹਨਾਂ ਦੀ ਰਿਸਪੌਂਸਿਬਿਲਟੀ ਸਭ ਤੋਂ ਵੱਧ ਸੀ ਮਗਰ ਅਫਸੋਸ ਹੈ ਕਿ ਮੰਡੀਆਂ 'ਚ ਜੋ ਹਾਲਾਤ ਬਣੇ ਆ ਕਿਸਾਨਾਂ ਨੂੰ ਉਹਨਾਂ ਦੇ ਫਸਲਾਂ ਦੇ ਭਾਅ ਨਾ ਮਿਲਣ ਬਾਸਮਤੀ ਦੇ ਜੋ ਰੇਟਾਂ ਦਾ 1000 1200 ਰੁਪਏ ਦਾ ਪ੍ਰਤੀ ਕਿਲੋ ਰਗੜਾ ਚੜਿਆ ਉਹ ਵੱਡ ਗੱਲ ਹੈ ਡੀਏਪੀ ਕਿਸਾਨ ਨੂੰ ਨਾ ਮਿਲਨੀ ਖੇਤ ਮਜ਼ਦੂਰ ਨੂੰ ਉਹਦੀ ਮਜ਼ਦੂਰੀ ਨਾ ਮਿਲਲੀ ਅੱਜ ਹਾਲਾਤ ਇਹ ਬਣ ਗਏ ਆ ਕਿ ਓਵਰਆਲ ਸਥਿਤੀ ਐਗਰੀਕਲਚਰ ਸੂਬੇ ਦੀ ਇਹ ਹੋ ਗਈ ਹੈ ਕਿ ਲੋਕ ਕਿਸਾਨ ਖੁਦਕੁਸ਼ੀ ਕਰਨ ਨੂੰ ਹੋਰ ਮਜਬੂਰ ਹੋਗੇ ਕਿਉਂਕਿ ਕਿਸਾਨ ਤੇ ਕਰਜ਼ਾ ਵੱਧ ਚੜ ਗਿਆ ਜਦੋਂ ਉਹਨੂੰ ਐਮਐਸਪੀ ਨਹੀਂ ਮਿਲਨੀ ਡੀਏਪ ਨਕਲੀ ਮਿਲੂਗੀ ਡੀਏਪ ਮਹਿੰਗੀ ਮਿਲੂਗੀ ਡੀਏਪ ਦੇ ਨਾਲ ਹੋਰ بڑا ਕੁਝ ਲੈਣਾ ਪੈਣਾ ਤੇ ਰਗੜਾ ਤਾਂ ਭਾਈ ਅਖੀਰ ਤੇ ਕਿਸਾਨਾਂ ਤੇ ਚੜਨਾ ਹੀ ਚੜਨਾ ਔਰ ਉਹਦਾ ਅਸਰ ਮਜ਼ਦੂਰਾਂ ਤੇ ਵਪਾਰੀਆਂ ਤੇ ਦੁਕਾਨਦਾਰਾਂ ਤੇ ਹਰ ਜਗ੍ਹਾ ਦੇਖਣ ਨੂੰ ਮਿਲਣਾ ਚਲੋ ਇਹ ਸਾਰੀਆਂ ਗੱਲਾਂ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਔਰ ਮੈਂ ਇਸ ਗੱਲ ਦਾ ਹਾਮੀ ਆ ਹਾਨੀ ਇਸ ਗੱਲ ਨੂੰ ਮੈਂ ਬੜੀ ਸਟਰੋਂਗਲੀ ਐਡਵੋਕੇਟ ਕਰਦਾ ਕਿ ਵਨ ਸਾਈਜ਼ ਡਸਨਟ ਫਿਟ 올 ਮਤਲਬ ਇੱਕ ਫਾਰਮੂਲਾ ਸਾਰੇ ਸੂਬਿਆਂ ਤੇ ਲਾਗੂ ਨਹੀਂ ਹੋ ਸਕਦਾ ਤਾਮਿਲਨਾਡੂ ਦੀਆਂ ਆਪਣੀਆਂ ਪ੍ਰੋਬਲਮਾਂ ਨੇ ਕੇਰਲਾ ਦੀਆਂ ਆਪਣੀਆਂ ਨੇ ਹਿਮਾਚਲ ਦੀਆਂ ਪਹਾੜੀ ਇਲਾਕੇ ਦੀਆਂ ਆਪਣੀਆਂ ਨੇ ਸਾਡੀ ਆਪਣੀਆਂ ਨੇ ਔਰ ਜੋ ਨੈਸ਼ਨਲ ਪਾਰਟੀਆਂ ਨੇ ਚਾਇਓ ਬੀਜੇਪੀ ਹੈ ਕਾਂਗਰਸ ਹੈ ਆਮ ਆਦਮੀ ਪਾਰਟੀ ਹੈ ਇਹਨਾਂ ਦਾ ਇੱਕ ਆਪ ਦਾ ਇੱਕ ਅਪਰੋਚ ਰਹਿੰਦਾ ਹੈ ਕਿ ਸਭ ਤੋਂ ਵੱਧ ਸੀਟਾਂ ਤਾਂ ਭਾਈ ਦੂਜੇ ਸੂਬਿਆਂ ਤੋਂ ਆਉਣੀ ਹੈ ਹਿੰਦੀ ਹਾਰਟਲੈਂਡ ਤੋਂ ਆਉਣੀ ਹੈ ਇਹ じゃ ਕੋਈ ਫੈਸਲਾ ਨਾ ਕਰੀਏ ਜਿਸ ਦੇ ਨਾਲ ਸਾਡਾ ਉਹ ਐਪਲ ਕਾਰਟ ਅਫਸੈਟ ਹੋਗਾ ਪੰਜਾਬੀਆਂ ਦੇ ਪਾਣੀਆਂ ਦਾ ਮੁੱਦਾ ਉੱਥੇ ਦਾ ਉੱਥੇ ਹੀ ਖਲੋਤਾ ਐਸਵਾਈਐਲ ਦਾ ਮੁੱਦਾ ਉੱਥੇ ਹੀ ਖਲੋਤਾ ਜੇ ਵਪਾਰ ਗੁਜਰਾਤ ਤੇ ਮਹਾਰਾਸ਼ਟra ਨਾਲ ਸਮੁੰਦਰੀ ਕੰਡਿਆਂ ਤੋਂ ਹੋ ਸਕਦਾ ਹੈ ਵੀ ਪਾਕਿਸਤਾਨ ਤੇ ਵਾਗੇ ਦਾ ਬਾਰਡਰ ਕਿਉਂ ਨਹੀਂ ਖੁੱਲ ਸਕਦਾ ਪੋਲਿਟਿਕਸ ਹੈ ਪਾਕਿਸਤਾਨ ਜੇ ਗੁਜਰਾਤ ਤੋਂ ਕੋਈ ਐਕਸਪੋਰਟ ਇੰਪੋਰਟ ਹੋਵੇ ਤੇ ਠੀਕ ਹੈ ਮਗਰ ਜੇ ਪੰਜਾਬ ਤੋਂ ਹੋਵੇ ਤੇ ਹਾਲਾਤ ਵਿਗੜ ਜਾਂਦੇ ਆ ਇਹ ਪੋਲਿਟਿਕਸ ਆ ਸਰਕਾਰਾਂ ਦੀ ਮਗਰ ਪੰਜਾਬ ਲਈ ਉਹ ਵਪਾਰ ਬੜਾ ਜ਼ਰੂਰੀ ਮੇਰਾ ਕਹਿਣ ਦਾ ਭਾਵ ਜਿਹੜੇ ਲੋਕਲ ਜਿਹੜੀ ਜਿਹੜੇ ਇਸ ਗੱਲ ਨੂੰ ਸਮਝਣ ਇਸ ਗੰਭੀਰਤਾ ਨੂੰ ਸਮਝਣ ਕਿ ਪੰਜਾਬ ਪੰਜਾਬੀ ਪੰਜਾਬੀਅਤ ਦੀ ਭਾਵਨਾ ਨੂੰ ਸਮਝਣ ਭਾਈਚਾਰਕ ਸਾਂਝ ਨੂੰ ਸਮਝਣ ਉਹ ਜਿਹੇ ਉਮੀਦਵਾਰਾਂ ਨੂੰ ਵੋਟ ਦਿਓ ਕਿਉਂਕਿ ਜਿੰਨਾ ਧੋਖਾ ਤੇ ਜਿੰਨਾ ਧੱਕਾ ਆਮ ਆਦਮੀ ਪਾਰਟੀ ਨੇ ਝੂਠ ਬੋਲ ਕੇ ਵੋਟਾਂ ਲੈ ਕੇ ਕੀਤਾ ਉਹਨਾਂ ਅੱਛਤ ਕਿਸੇ ਨੇ ਨਹੀਂ ਕੀਤਾ ਔਰ ਜੋ ਸੈਂਟਰ 'ਚ ਬੈਠੀਆਂ ਸਰਕਾਰਾਂ ਪਾਲਿਸੀ ਚਲਾ ਰਹੀ ਹੈ ਭਾਜਪਾ ਦੀ ਆ ਚੰਡੀਗੜ੍ਹ ਦੇ ਵਿਧਾਨ ਸਭਾ ਵਾਲੀ ਹਰਿਆਣਾ ਵਿਧਾਨ ਸਭਾ ਵਾਲੀ ਜ਼ਮੀਨ ਦੇ ਦੇਣਾ ਮਜ਼ਾਕ ਕੀ ਹੈ ਜੀ ਚੰਡੀਗੜ੍ਹ ਹੋਵੇ ਸਾਡਾ ਪੰਜਾਬ ਦੀ ਜ਼ਮੀਨ ਤੋਂ ਬਣਿਆ ਹੋਵੇ ਤੇ ਹੂ ਇਜ਼ ਦ ਗਵਰਨਰ ਆਫ ਦ ਗਵਰਨਮੈਂਟ ਆਫ ਇੰਡੀਆ ਕੌਣ ਹੈ ਟੂ ਅ ਰੀਆਰਗੇਨਾਈਜ਼ੇਸ਼ਨ ਆਫ ਐਕਟ ਪੰਜਾਬ ਦੇ ਨਾਲ ਛੇੜਛਾੜ ਕਰਨ ਦਾ ਇਹ ਚੇ ਬੜੇ ਮੁੱਦੇ ਨੇ ਸੋ ਮੈਂ ਜਾਦੇ ਹਲਕਿਆਂ ਬਾਰੇ ਤਾਂ ਨਹੀਂ ਬਰੀਕੀ ਚ ਜਾਂਦਾ ਮੈਂ ਤਾਂ ਕਹੂੰਗਾ ਜਿਹੜਾ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰੇ ਜਿਹੜਾ ਰੀਜੀonal ਪਾਰਟੀ ਮੈਂ ਉਸ ਗੱਲ ਦਾ ਹਾਮੀਆ ਕਿਉਂਕਿ ਅਸੀਂ ਲੜ ਨਹੀਂ ਰਹੇ ਉਹਨਾਂ ਹਾਲਾਤਾਂ 'ਚ ਜਿਹੜੀ ਪੰਜਾਬ ਪੰਜਾਬੀ ਪੰਜਾਬੀਅਤ ਦੀ ਭਾਵਨਾ ਨੂੰ ਸਮਝੇ ਭਾਈਚਾਰਕ ਸਾਂਝ ਨੂੰ ਸਮਝੇ ਉਹਦੇ ਹੱਥ ਮਜ਼ਬੂਤ ਕਰੋ ਔਰ ਮੈਂ ਬਰਨਾਲੇ ਹਲਕੇ ਤੋਂ ਮੇਰਾ ਅਜ਼ੀਜ਼ ਜਿਹਨੂੰ ਮੈਂ ਛੋਟੇ ਹੁੰਦੇ ਤੋਂ ਉਹਨੂੰ ਵੱਡੇ ਹੁੰਦੇ ਤੱਕ ਵੇਖਿਆ ਜਦੋਂ ਉਹਦਾ ਜਨਮ ਹੋਇਆ ਸੀ ਅੱਜ ਤੱਕ ਸਰਦਾਰ ਗੋਬਿੰਦ ਸਿੰਘ ਸੰਧੂ ਸਾਹਿਬ ਮੈਂ ਜਿਸ ਪਾਰਟੀ ਵੱਲੋਂ ਖਲੋਤੇ ਮੈਂ ਉਸ ਪਾਰਟੀ ਦੀ ਪਾਲਿਸੀਜ਼ ਪ੍ਰੋਗਰਾਮਸ ਉਨ੍ਹਾਂ ਦੀ ਸੋਚ ਨਾਲ ਮੈਂ ਸਹਿਮਤ ਨਹੀਂ ਹਾਂ ਮੈਂ ਸਪਸ਼ਟ ਕਰ ਦਿਆਂ ਕਿ ਮੈਂ ਦੇਸ਼ 'ਚ ਪੰਜਾਬ ਸੂਬੇ 'ਚ ਭਾਈਚਾਰਕ ਸਾਂਝ 'ਚ ਵਿਸ਼ਵਾਸ ਰੱਖਣ ਵਾਲਾ ਬੰਦਾ ਹਾਂ ਮਗਰ ਮੈਂ ਇੱਕ ਗੱਲ ਜ਼ਰੂਰ ਕਹਿ ਸਕਦਾ ਉਹ ਨੌਜਵਾਨ ਬੱਚਾ ਬਹੁਤ ਵੱਡੇ ਸੁਪਨੇ ਨੇ ਇਮਾਨਦਾਰ ਬੱਚਾ ਮਿਹਨਤੀ ਹੈ ਔਰ ਮੈਂ ਸਮਝਦਾ ਅੱਜ ਫਰੈਸ਼ ਆਵਾਜ਼ ਦੀ ਬਰਨਾਲੇ ਹਲਕੇ ਨੂੰ ਲੋੜ ਹੈ ਜਿਹੜੇ ਕੈਂਡੀਡੇਟ ਖਲੋਤੇ ਆ ਜਾਏ ਉਹ ਕੇਵਲ ਸਿੰਘ ਢਿੱਲੋਂ ਸਾਹਿਬ ਨੇ ਤੁਸੀਂ ਉਹ ਜਨਮਾ ਕੇ ਵੇਖ ਲੇ ਜਿਸ ਪਾਰਟੀ ਨਾਲ ਉਹ ਸੰਬੰਧਿਤ ਹੈ ਉਹਨਾਂ ਦੀ ਮਾੜੀ ਕਾਰਗੁਜ਼ਾਰੀ ਸਾਡੇ ਸੂਬੇ ਪ੍ਰਤੀ ਕੀ ਹੈ ਉਸ ਨੂੰ ਤੁਸੀਂ ਬਿਹਤਰ ਸਮਝਦੇ ਹੋ ਕਾਂਗਰਸ ਪਾਰਟੀ ਦੇ ਤਾਂ ਹਾਲਾਤ ਇਹ ਕਿ ਹਰ 2 ਸਾਲ ਬਾਅਦ ਇਹ ਕੈਂਡੀਡੇਟ ਬਦਲ ਦਿੰਦੇ ਉਥੋਂ ਤੇ ਉਹਨਾਂ ਨੂੰ ਇਹ ਤਾਂ ਮਤਲਬ ਉਹ ਸ਼ਤਾਬ ਦੀ ਨਹੀਂ ਛੇਤੀ ਸਟੇਸ਼ਨ ਨਹੀਂ ਬਦਲਦੀ ਜਿੰਨੀ ਛੇਤੀ ਉਹ ਕੈਂਡੀਡੇਟ ਬਦਲਦੇ ਆਮ ਆਦਮੀ ਪਾਰਟੀ ਦਾ ਇੰਟਰਨਲ ਚੈਲੰਜ ਹੋਇਆ ਹੋਇਆ ਉਹ ਆਪ ਹੀ ਨਹੀਂ ਜਿਹੜਾ ਕੈਂਡੀਡੇਟ ਦਿੱਤਾ ਉਸ ਤੇ ਨਾਲ ਸਹਿਮਤ ਸਿਰਫ ਹੰਕਾਰ ਕਰਕੇ ਉਹ ਕੈਂਡੀਡੇਟ ਉੱਥੇ ਤੁਰਿਆ ਫਿਰਦਾ ਜਾਂ ਉਹਨੂੰ ਸਪੋਰਟ ਮਿਲ ਰਹੀ ਹੈ ਇਸ ਲਈ ਮੈਂ ਚਾਹੂੰਗਾ ਉਹ ਜੋ ਅੱਜ ਦੀ પરિਸਥਿਤੀ ਬਣੀ ਹੈ ਉਸ પરિਸਥਿਤੀ 'ਚ ਇੱਕ ਐਜੂਕੇਟਿਡ ਹੋਣਹਾਰ ਇਮਾਨਦਾਰ ਚੰਗੇ ਪਰਿਵਾਰ ਨਾਲ ਸੰਬੰਧਿਤ ਇੱਕ ਸਮਝਦਾਰ ਆਵਾਜ਼ ਦੀ ਬਰਨਾਲੇ ਸ਼ਹਿਰ ਨੂੰ ਬਰਨਾਲੇ ਹਲਕੇ ਨੂੰ ਲੋੜ ਹੈ ਔਰ ਉਹ ਆਵਾਜ਼ ਗੋਵਿੰਦ ਸਿੰਘ ਹੈ ਉਹਨੂੰ ਕਾਮਯਾਬ ਕਰੋ ਔਰ ਮੈਂ ਸਮਝਦਾ ਉਹਦੀ ਕਾਮਯਾਬੀ ਚਾਹੀਦੀ ਹੈ ਬਰਨਾਲੇ ਹਲਕੇ ਦੀ ਕਾਮਯਾਬੀ ਹੋਊਗੀ ਸੋ ਮੇਰੀ ਇਹ ਬੇਨਤੀ ਹੈ ਗੁਜਾਰਿਸ਼ ਹੈ ਜਰੂਰ ਆਸ ਕਰੂੰਗਾ ਉਮੀਦ ਕਰੂੰਗਾ ਕਿ ਤੁਸੀਂ ਇਤੇ ਗੌਰ ਫਰਮਾਉਂਗੇ ਔਰ ਪੰਜਾਬ ਪੰਜਾਬੀ ਪੰਜਾਬੀਅਤ ਭਾਈਚਾਰਕ ਸਾਂਝ ਬਲੰਦ ਹੋਊਗਾ ਔਰ ਪੰਜਾਬ ਦੀ ਆਵਾਜ਼ ਇਸ ਬਾਰਡਰ ਸੂਬੇ ਦੀ ਆਵਾਜ਼ بلند ਹੋਊਗੀ ਔਰ ਨੈਸ਼ਨਲ ਪਾਰਟੀਆਂ ਨੂੰ ਇੱਕ ਸਬਕ ਸਿਖਾਉਣ ਦਾ ਕੰਮ ਕਰੋਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਵਿੱਚ ਚਾਰ ਥਾਵਾਂ ਦੇ ਉੱਤੇ ਜ਼ਿਮਨੀ ਚੋਣ ਹੋ ਰਹੀ ਹੈ ਗਿੱਦੜਬਾਹਾ ਡੇਰਾ ਬਾਬਾ ਨਾਨਕ ਬਰਨਾਲਾ ਤੇ ਇਸ ਤੋਂ ਇਲਾਵਾ ਚੱਬੇਵਾਲ ਇਹਨਾਂ ਚਾਰਾਂ ਸੀਟਾਂ ਦੇ ਉੱਤੇ ਤਗੜੇ ਉਮੀਦਵਾਰ ਵੀ ਨੇ ਨਵੇਂ ਉਮੀਦਵਾਰ ਵੀ ਨੇ ਕਈ ਉਮੀਦਵਾਰ ਉਹ ਵੀ ਨੇ ਜਿਹੜੇ ਪਾਰਟੀਆਂ ਬਦਲ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਆਏ ਹੋਏ ਨੇ ਕੱਲ VOTING ਹੋਵੇਗੀ ਤੇ 23 ਨਵੰਬਰ ਨੂੰ EVM ਮਸ਼ੀਨਾਂ ਦੇ ਵਿੱਚ ਗਿਣਤੀ ਸ਼ੁਰੂ ਹੋ ਜਾਣੀ ਹੈ ਤੇ ਪਤਾ ਲੱਗ ਜਾਏਗਾ ਕੌਣ ਜਿੱਤ ਰਿਹਾ ਕੌਣ ਹਾਰ ਰਿਹਾ ਤੇ ਕੌਣ ਜਿੱਤ ਕੇ MLA ਬਣ ਕੇ ਵਿਧਾਨ ਸਭਾ ਦੇ ਵਿੱਚ ਪਹੁੰਚ ਗਿਆ ਤੇ ਦੂਜੇ ਪਾਸੇ ਬਿਕਰਮ ਸਿੰਘ ਮਲੀਠੀਆ ਵੱਲੋਂ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਜਿਹੜੇ ਸਵਾਲ ਖੜੇ ਕੀਤੇ ਗਏ ਨੇ ਇਹਦਾ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਕੀ ਜਵਾਬ ਦਿੰਦੇ ਨੇ ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ ਆਗਿਆ ਦਿਓ ਧੰਨਵਾਦ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ ਧਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ